ਜਿੱਥੇ ਆਮ ਤੌਰ ਤੇ ਸਰਕਾਰੀ ਡਾਕਟਰ ਇਲਾਜ ਤੋਂ ਭਾਜੇ ਨਜ਼ਰ ਆਉਂਦੀਆਂ ਨੇ ਤੇ ਜ਼ਿਆਦਾਤਰ ਮਰੀਜ਼ਾਂ ਨੂੰ ਰੈਫਰ ਕਰਨ ਵਿੱਚ ਹੀ ਸਮਝਦੇ ਹਨ ਉਥੇ ਸਰਕਾਰੀ ਹਸਪਤਾਲ ਗੁਰਦਾਸਪੁਰ ਦੇ ਡਾਕਟਰ ਨੇ ਹਿੰਮਤ ਕਰਕੇ ਮਰੀਜ਼ ਨੂੰ ਅੰਮ੍ਰਿਤਸਰ ਰੈਫਰ ਕਰਨ ਦੀ ਬਜਾਏ ਉਸ ਦਾ ਖੁਦ ਆਪਰੇਸ਼ਨ ਕਰਨ ਦਾ ਫੈਸਲਾ ਕੀਤਾ ਅਤੇ ਟੀਮ ਨੇ ਮਿਲ ਕੇ 3.5 ਫੁੱਟ ਦੀ ਕੱਦ ਦੀ ਇੱਕ ਔਰਤ ਦਾ ਪਹਿਲੀ ਵਾਰ ਵੱਖ ਤਰ੍ਹਾਂ ਦਾ ਅਪਰੇ ਸਰਜਰੀ ਜਿੰਨੇ ਆਪਾ ਕਰ ਦਿਖਾਇਆ ਦਰਅਸਲ ਕੱਦ ਛੋਟਾ ਹੋਣ ਕਰਕੇ ਉਸ ਨੂੰ ਬੇਹੋਸ਼ ਕਰਨ ਵਾਲਾ ਰੀਡ ਦੀ ਹੱਡੀ ਤੇ ਲੱਗਣ ਵਾਲਾ ਇੰਜੈਕਸ਼ਨ ਨਹੀਂ ਲਗਾਇਆ ਜਾ ਸਕਦਾ ਸੀ ਕਿਉਂਕਿ ਉਸ ਨਾਲ ਉਸ ਨੂੰ ਤਕਲੀਫ ਹੋ ਸਕਦੀ ਸੀ ਅਤੇ ਉਸ ਦਾ ਸਾਹ ਰੁਕ ਸਕਦਾ ਸੀ ਉਸ ਨੂੰ ਤੁਰੰਤ ਵੈਂਟੀਨੇਟਰ ਦੀ ਲੋੜ ਪੈ ਸਕਦੀ ਸੀ ਪਹਿਲਾਂ ਡਾਕਟਰਾਂ ਨੇ ਉਸ ਨੂੰ ਅਮਰਸਰ ਭੇਜਣਾ ਠੀਕ ਸਮਝਿਆ ਪਰ ਮਰੀਜ਼ ਦੀ ਮਾਲੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਬੇਨਤੀ ਤੇ ਡਾਕਟਰਾਂ ਦੀ ਟੀਮ ਨੇ ਉਸ ਦਾ ਇੱਥੇ ਹੀ ਇਲਾਜ ਕਰਨ ਦਾ ਫੈਸਲਾ ਕਰ ਲਿਆ ਟੀਮ ਨੂੰ ਆਕਸੀਜਨ ਪਲਾਨ ਜੋ ਹਸਪਤਾਲ ਵਿੱਚ ਇਹ ਲਗਾਇਆ ਗਿਆ ਹੈ ਜਿਸ ਵਿੱਚੋਂ ਐਮਰਜੈਂਸੀ ਆਕਸੀਜਨ ਮੁਹੱਈਆ ਕਰਵਾਈ ਗਈ ਤੇ ਡਾਕਟਰਾਂ ਨੇ ਹਿੰਮਤ ਕਰਕੇ ਪਹਿਲਾ ਅਜੇ ਸਫਲ ਆਪਰੇਸ਼ਨ ਕਰ ਦਿੱਤਾ ਹੁਣ ਬੱਚਾ ਜੱਚਾ ਦੋਨੋਂ ਸਵਸਥ ਰੂਪ ਵਿੱਚ ਠੀਕ ਹਨ ਉਹ ਮੈਨੂੰ ਮੇਰਾ ਪ੍ਰੈਸ਼ਰ ਨਹੀਂ ਹੋ ਰਹਾ ਸੀ ਡਾਕਟਰਾਂ ਨੇ ਅੱਛੀ ਤਰ੍ਹਾਂ ਕੀਤਾ ਹੈ ਬਹੁਤ ਕੋਪਰੇਟ ਕੀਤਾ ਹੈ ਹਾਇਰ ਛੋਟੀ ਕਰਕੇ ਨਹੀਂ ਹੋ ਰਹਾ ਤਾਂ ਦੁਸ਼ੀ ਸਾਰ ਪੰਜ ਡਾਕਟਰ ਜੀ ਜੀ ਡੀ ਐਚ ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੋਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇਰੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਾਰੀ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ ਸਾਡੇ ਐਕਸਪਰਟ ਐਨੈਸਥੀਟਿਸਟ ਜੀਮਾ ਡਾਕਟਰ ਅਰਵਿੰਦ ਡਾਕਟਰ ਉਸਨਾਂ ਦੀ ਹੈਲਪ ਨਾਲ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ ਤੇ ਸਾਡੇ ਕੋਈ 4 ਦਿਨ ਹੋ ਗਏ ਸੀ ਅਸੀਂ ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ ਅਸੀਂ ਜਨੇਟ ਸਾਡੇ ਡੀਐਮਸੀ ਐਸਸੀਐਸਰ ਔਰ ਐਸਐਮਓ ਸਰ ਵੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ ਸਾਡ ਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ ਇਹਦੇ ਨਾਲ ਨਾਲ ਉਹ ਸਰਜੀਕਲੀ ਵੀ ਸਾਡੇ ਲਈ ਬਹੁਤ ਚੈਲੰਜਿੰਗ ਸੀਗਾ ਕਿਉਂਕਿ ਮਰੀਜ਼ ਦਾ ਪਹਿਲਾ ਜਿਹੜਾ ਆਪਰੇਟ ਹੋਇਆ ਸੀ ਉਸ ਤੋਂ ਬਾਅਦ ਉਹਨਾਂ ਦੀ ਆਂਤੜੀਆਂ ਤੇ ਜਿਹੜਾ ਪਿਸ਼ਾਬ ਦੀ ਫੈਲੀ ਹੈ ਸਾਰੀ ਆਪਸ ਚ ਫਿੱਟਦੀ ਪਈ ਸੀ ਵਿੱਚ ਤੁਕਸ ਲिटल ਲੌਂਗਰ ਕਿ ਸਾਨੂੰ ਟਾਈਮ ਲੱਗਿਆ ਆਪਰੇਟ ਵੈਲੇ ਵੀ ਪਰ ਵਿਦ ਦੀ ਹੈਲਪ ਆਫ ਡੀਐਨਐਸ ਸਾਇਟਿਸਟਸ ਐਂਡ ਸਰਜਨ ਆਲਸੋ ਵੀ ਹੈ ਡਾਕਟਰ ਵਿਸ਼ਾਲ ਜੀ ਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ ਮਰੀਜ਼ ਤੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ ਸਾਰੇ ਲਈ ਇਹ ਹੀ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਆ ਕਿ ਸਾਡੇ ਸਿਵਲ ਹਸਪੀਟਲ ਤੇ ਸਾਰੀਆਂ ਸੁਵਿਧਾਵਾਂ ਆਣ ਅਸੀਂ ਜਿੰਨਾ ਹਾਇਰਿਸ ਤੋਂ ਹਾਇਰਿਸ ਕੇਸ ਇੱਥੇ ਕਰੀਏ ਜਿੰਨਾ ਤੱਕ ਸਾਡਾ ਹੁੰਦਾ ਸੀ ਟਰਾਈ ਕਰਦੇ ਹਾਂ ਕਿ ਕੇਸ ਜਿੱਤੇ ਹੀ ਹੋ ਹੈ ਪੇਸ਼ੈਂਟ ਰਿੰਪੀ ਜੋ ਕਿ ਪ੍ਰੈਗਨੈਂਸੀ ਹੋ ਸਾਡੇ ਕੋਲ ਸੇਜੇਰੀਅਮ ਸੈਕਸ਼ਨ ਲਈ ਮੈਨੂੰ ਐਂਟਿਬੀਓਸਿਟੀ ਦੇ ਜਗ੍ਹਾ ਡਾਕਟਰ ਸਮੀਤਾ ਵੱਲੋਂ ਪੇਸ਼ੈਂਟ ਮੇਰੇ ਕੋਲ ਆਇਆ ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬ੍ਰੋਸ਼ੀ ਹੁੰਦੀ ਹੈ ਰੀੜੀ ਹੱਡੀ ਸਟੀਕਾ ਲਾ ਕੇ ਲੱਗਦੀ ਆਪਾਂ ਇਹਨੂੰ ਨਹੀਂ ਦੇ ਸਕਦੇ ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦੇਂਦੇ ਤੇ ਇਹਦੇ ਸਾਹ ਰੁਕ ਸਕਦੇ ਸੀ ਮਰੀਜ਼ ਦਾ ਦਿਲ ਰੁਕਤ ਸੁਖਦਾ ਸੀ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ ਬੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ ਉਹ ਬਹੁਤ ਗਰੀਬ ਸੀ ਉਹ ਰਸਾਂ ਦਾ ਸੀ ਗੁਰਦਾਸਪੁਰ ਸਿਵਲ ਹਸਪਤਾਲ થી ਮੇਰਾ ਕੇਸ ਕੀਤਾ ਜਾਏ ਐਸ ਸਾਰੇ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨਾਸਟੈਟਿਸ ਡਾਕਟਰ ਅਰਵਿੰਦ ਤੇ ਗਾਇਨਕੋਲੋਜਿਸ ਡਾਕਟਰ ਸਮਿਤਾ ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਸਾਡੇ ਸਾਰੇ ਹਾਇਰ ਅਫੀਸ਼ਰ ਸਾਡੇ ਸੀਐਸਰ ਡਾਕਟਰ ਭਰਤ ਗੂਸ਼ਨ ਡੀਐਮਸੀ ਸਰ ਡਾਕਟਰ ਰੋਮਨੀ ਰਾਜਾ ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ ਸਾਨੂੰ ਹੋਰ ਜੋ ਸਾਧੋ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਦੀ ਉਹਨਾਂ ਨੇ ਕਿਹਾ ਤੁਸੀਂ ਦੱਸੋ ਅਸੀਂ ਪ੍ਰੋਵਾਈਡ ਕਰਾਵਾਂਗੇ ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਆਪਰੇਟ ਕੀਤਾ ਪੂਰੀ ਬਿਹੋਸ਼ੀ ਦਿੱਤੀ ਛਰੀ ਦੀ ਹੱਡੀ ਦੇ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਸਾਡੇ ਨਰਸਿੰਗ ਸਿਸਟਰ ਨੇ ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਨਾਲ ਅਸੀਂ ਇਹ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੇਬੀ ਹੋਇਆ ਔਰ ਪੇਸ਼ੈਂਟ ਨੂੰ ਅਸੀਂ ਮੋਨਿਟਰਿੰਗ ਦੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ ਹੁਣ ਪੇਸ਼ੈਂਟ ਇਜ਼ ਡੂਇੰਗ ਕੰਪਲੀਟਲੀ ਫਾਈਨ ਬੇਬੀ ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਔਰ ਕੱਲ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਹਾਰਵਰਿਚਿਟ ਕਰਾਂਗੇ